ਸਿਰੇ ਦੀ ਚੱਲਦੀ ਹੋਈ ਦੋਨੋਂ ਖਿਡਾਰੀਆਂ ਦੇ ਦਰਮਿਆਨ ਲੱਗਿਆ ਪਿਆ ਜ਼ੋਰ ਖੇਡ ਕਬੱਡੀ ਦੀ ਮੇਰੇ ਵੀਰੋ।
ਓ ਬੱਲੇ ਬੱਲੇ ਬੱਲੇ, ਪਹਿਲਾ ਨੰਬਰ ਕਿਹੜਾ ਰਸ਼ੀਨ ਦਾ, ਪਹਿਲਾ ਨੰਬਰ ਕਿਹੜਾ ਧਾਵੀ ਦੱਸਿਆ ਹੈ ਪਛਾਣ ਦੀ ਟੀਮ ਦੇ ਲਈ, ਜਿਹੜਾ ਮਾਨਸਾ ਖੇਡ ਰਿਹਾ ਹੈ ਕਿ ਟਿੱਬਿਆਂ ਦਾ ਹੈ ਦੇਸ਼ ਮਾਲਵਾ, ਉੱਡਣ ਬਾਹ ਬਰੋਲੇ, ਜਿਉਣਾ ਮੌੜ ਸੂਰਮਾ ਭਾਰੀ। ਕੌਣ ਗਰਜ ਕੇ ਬੋਲੇ? ਨਾਥ ਦੀ ਰੇਡ ਪੈ ਰਹੀ ਹੈ। ਭਾਦੜੇ ਵਾਲੇ ਸੋਨੀ ਦੇ ਸੱਟ ਲੱਗੀ ਹੈ, ਉਸ ਖਿਡਾਰੀ ਲਈ ਬਹੁਤ ਸਾਰੀਆਂ ਦੁਆਵਾਂ ਹੈ। ਪ੍ਰਮਾਤਮਾ ਜਲਦੀ ਸਿਹਤਯਾਬ ਕਰੇ, ਫਿਰ ਇਹਨਾਂ ਗਰਾਊਂਡਾਂ ਵਿੱਚ ਆਵੇ, ਫਿਰ ਵੱਖਰੀਆਂ ਗੱਲਾਂ ਹੋਣਗੀਆਂ। ਨਾਥ ਪੁਆਇੰਟ ਲੈ ਕੇ ਆ ਗਿਆ ਕਿ ਜੋਗੀ ਉੱਤਰ ਪਹਾੜੋਂ ਆਏ।
ਆਓ ਚਰਖੇ ਔਰ ਵੇਖਦਾ ਵੀ ਸਾਹਮਣੇ ਛੋਟਾ ਨਾਥ ਰੇਡ ਪਾਉਣ ਦੇ ਲਈ ਤਿਆਰ ਹੈ ਛਾਜਲੀ ਦੇ ਵਿੱਚ। ਅੱਜ ਨਾਥ ਨੂੰ ਬੜਾ ਪਿਆਰ ਸਤਿਕਾਰ ਜਿਹੜਾ ਸੰਗਤ ਨੇ ਬਖਸ਼ਿਆ ਮੇਰੇ ਵੀਰੋ। ਹੁਣ ਚਾਰ ਜਾਫੀ ਹੈ ਲੈ ਵੀ ਖੁਸ਼ੀ ਇਹਨੂੰ ਜੱਫਾ ਲਾਵੇ ਤੇ ਬੱਲੇ ਬੱਲੇ ਹੋ ਜੂ ਜਵਾਨਾ। ਆਓ ਗੁਰਦੀਪ ਥੋੜੀ ਟਰਾਈ ਕਰਦਾ ਹੈ, ਪਰ ਪੁਆਇੰਟ ਛੋਟਾ ਨਾਥ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਪੁਆਇੰਟ ਕਹਿੰਦੇ ਰੇਡਰ ਦਾ, ਹੋ ਕਾਕੇ ਦਾ ਚੇਲਾ ਤੇ ਲੁੱਟਦਾ ਮੇਲਾ। ਇਹ ਹੈ ਕਾਕੇ ਦਾ ਚੇਲਾ, ਲੁੱਟਦਾ ਮੇਲਾ। ਨਾਥ
ਪੁਆਇੰਟ ਦਾ ਵਾਧਾ ਹੋ ਚੁੱਕਿਆ ਹੈ। ਛੋਟਾ ਨਾਥ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਔਰ ਮੁੰਡਾ ਕਹਿੰਦੇ ਸੀਆਂ ਤੋਂ ਦੀ ਧਰਤੀ ਦਾ ਔਰ ਦੁਨੀਆ ਦਾ ਵੱਡਾ ਮੱਲ। ਹੁਣ ਚਾਰਾਂ ਦੇ ਵਿੱਚੋਂ ਕਿਹੜਾ ਕਿਹੜੇ ਅੰਦਾਜ਼ ਦੇ ਨਾਲ ਜੱਫਾ ਲਾਊਗਾ ਔਰ ਦੁਨੀਆ ਕਹਿੰਦੇ ਆਨੰਦ ਮਾਣ ਰਹੀ ਹੈ।
ਵੱਡਾ ਮੱਲ ਕਬੱਡੀ ਪਾ ਰਿਹਾ ਹੈ। ਜੱਠਿਆਂ ਵਾਲਾ ਦੁੱਲਾ ਵੀ ਇਹੋ ਜਿਹੀ ਕਬੱਡੀ ਪਾਉਂਦਾ ਹੈ, ਨਾਥ ਵੀ ਇਹੋ ਜਿਹੀ ਕਬੱਡੀ ਪਾਉਂਦਾ ਹੈ। ਇਹਨਾਂ ਦੀ ਖੇਡ ਦਾ, ਇਹਨਾਂ ਦੀ ਰੇਡ ਦਾ ਜਿਹੜਾ ਕਾਬਲ ਸਟਾਈਲ ਹੈ, ਦੋਨੋਂ ਤਕੜਾ ਜੱਫਾ ਲਾ ਕੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਨੰਬਰ ਕਿਹੜਾ ਜਾਫੀ ਦੇ ਹਿੱਸੇ ਜਾ ਜੁੜਿਆ ਹੈ। ਇਸ ਸਮੇਂ ਰਸ਼ੀਨ ਦੀ ਟੀਮ ਦੇ ਲਈ ਫਾਨੇ ਹੋਰੀ ਆਏ ਹੋਏ ਨੇ। ਰਸ਼ੀਨ ਵਾਲੇ ਫਾਨੇ ਹੋਰਾਂ ਦੀਆਂ ਗੱਲਾਂ ਹੁੰਦੀਆਂ ਨੇ, ਪੰਮੇ ਦੀਆਂ ਗੱਲਾਂ ਹੁੰਦੀਆਂ ਨੇ। ਚਰਗੜੀ ਵਾਲਾ ਸੱਤੀ ਹੋਲਡ ਕਰਤਾ ਜੀ, ਹੋਲਡ ਕਰਤਾ ਜੀ। ਰੈਫਰੀ ਸਾਹਿਬ ਦੱਸਿਓ। ਆ ਜੰਟਾ ਢੰਡੋਲੀ ਜੀ ਦੇਖ ਲਓ ਜੀ, ਕਹਿੰਦੇ ਹੋਲਡ ਕਰਤਾ।
ਜੱਟ ਢੰਡੋਲੀ ਜ਼ਰੂਰ ਚੈੱਕ ਕਰੇਗਾ ਪੁਆਇੰਟ ਜਿਹੜਾ ਹੋਲਡ ਕੀਤਾ ਗਿਆ ਹੈ। ਲਵੀ ਨਾਥ ਪਾ ਕਬੱਡੀ ਨੌਜਵਾਨਾ ਬੜਾ ਕਹਿੰਦੇ ਤੇਜ਼ ਖਿਡਾਰੀ ਹੈ, ਬੜਾ ਸਪੀਡੀ ਹੈ ਤੇ ਬੜਾ ਦਿਮਾਗੀ ਪਲੇਅਰ ਹੈ। ਇੰਗਲੈਂਡ ਦੇ ਵਿੱਚ ਆਹ ਸੀਜ਼ਨ ਚਰਚਾ ਕਰਵਾਈ ਹੈ। ਹੁਣ ਚਾਰ ਹੈ। ਲਵੀ ਗਗਨਿਆ ਤੂੰ ਬੱਲੇ ਬੱਲੇ ਜੇ ਫਾਈਨਲ ਦੇ ਵਿੱਚ ਕਰਵਾਵੇਂ ਫੇਰ ਤਾੜੀਆਂ ਵੱਜਣਗੀਆਂ ਜ਼ਰੂਰ, ਪਰ ਉਧਰਲੇ ਪਾਸੇ ਗਗਨਾ ਮੇਰੇ ਵੀਰੋ ਕਰਦਾ ਹੋਇਆ ਟਰਾਈ ਨੌਜਵਾਨ, ਪਰ ਤਕੜੇ ਪੁਆਇੰਟ ਦਾ ਵਾਧਾ ਨਾ ਸੀਹਾਂ ਤੋਂ ਦਾਣਾ ਕਰ ਗਿਆ ਹੈ। ਗੁਰਪ੍ਰੀਤ ਰੇਡ ਪਾਉਣ ਦੇ ਲਈ ਤਿਆਰ ਹੈ। ਮਾਹੀ ਸਾਹਿਬ ਕਰ ਦੋ ਸਿਫਤ ਮੁੰਡੇ ਦੀ।
ਵਰਿਆਂ ਵਾਲਾ ਗੁਰਪ੍ਰੀਤ ਕਬੱਡੀ ਪਾ ਰਿਹਾ, ਪ੍ਰੀਤ ਜਾਵੇ ਫਿਰ ਬਹੁਤ ਔਖਾ ਹੁੰਦਾ ਹੈ।
ਹਾਂ ਲੈ ਵੀ ਮਾਹੀ ਸਾਹਿਬ ਉਧਰੋਂ ਚਾਰਜ ਮੁੱਕ ਜੇ, ਉਧਰੋਂ ਜਸ਼ਨ ਮਹਿਲਾ ਵਾਲਾ ਰੋੜੀ ਆਵੇ ਤੇ ਵਜਨ ਹੋਵੇ ਕਹਿੰਦੇ ਕਮਾਂਡਰ ਤੋਂ ਉੱਪਰ ਹੈ, ਪਰ ਬਾਰਾਂ ਪੰਦਰਾਂ ਕਿਲੋਮੀਟਰ ਰੋਡ ਨਹੀਂ ਪੈ ਜੇ ਗੱਲ ਔਖੀ ਹੋ ਜੇ ਮੇਰੇ ਵੀਰੋ। ਪਰ ਛੋਟਾ ਨਾਥ ਉਧਰ ਪ੍ਰੈਸ ਵੱਜੀ ਹੈ, ਪੈਰ ਉਖੜੇ ਹੈ ਮੇਰੇ ਵੀਰੋ।
ਬੱਲੇ ਵਾਹ, ਨਾਥ ਸਕੂਟਰ ਨੇ ਬਾਈ ਕਹਿੰਦਾ ਸਕੂਟਰ ਯਾਨੀ ਸਕੂਟਰ ਨੇ ਬਿਜਲੀ। ਗੁਰਪ੍ਰੀਤ ਵਰਿਆਂ ਵਾਲਾ, ਇਹਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਗੱਲਾਂ ਹੋਣੀਆਂ ਨੇ। ਅਗਲੀ ਰੇਡ ਨਾਥ ਦੀ ਪੈ ਰਹੀ ਹੈ। ਅੰਮ੍ਰਿਤਪਾਲ ਫਿਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਿਆ ਹੈ ਨੌਜਵਾਨ ਅੰਮ੍ਰਿਤਪਾਲ ਨਾਥ। ਗੁਰਦਾਸਪੁਰ ਲਾਈਨ ਦੇ ਲਈ ਖੇਡੇ ਸੀਜ਼ਨ ਦੇ ਵਿੱਚ ਬੱਲੇ ਬੱਲੇ ਕਰਵਾਈ ਹੈ। ਮੂਸਪਰੇ ਗਰਾਊਂਡ ਦੇ ਵਿੱਚ ਭੇਜ ਦਿਓ ਜੀ ਸੁਖਜਿੰਦਰ ਜੀ, ਮੂਸਪਰੇ ਦੇ ਦਿਓ ਜੇ ਕਿਸੇ ਖਿਡਾਰੀ ਨੂੰ ਲੋੜ ਹੈ ਤਾਂ। ਸਾਹਮਣੇ ਨੰਬਰ ਰੇਡਰ ਦੇ ਵਾਸਤੇ।
ਅੰਮ੍ਰਿਤਪਾਲ ਨਾਥ ਦਾ ਮੇਰੇ ਵੀਰੋ।